ਜਿਵੇਂ ਜਿਵੇਂ ਨੇੜੇ ਨੂੰ ਸਿਆਲ ਆਈ ਜਾਂਦਾ ਏ, ਗੁਰੂ ਜੀ ਦੇ ਲਾਲਾਂ ਦਾ ਖਿਆਲ ਆਈ ਜਾਂਦਾ ਏ।
16ਵੀਂ ਗਲਤੀ, 17ਵੀਂ ਗਲਤੀ। ਮੈਂ 50 ਪੇਜ ਪੜ੍ਹਤੇ ਇਹਦੇ, ਮੈਂ ਸਵੇਰੇ ਨਾਲ ਹੀ ਲਿਆਇਆ ਸੀ, ਮੈਨੂੰ ਵਧੀਆ ਲੱਗੀ ਇਹ। ਕਿੰਨੇ ਉੱਚੇ ਬੰਦੇ ਕੰਮ ਕਰ ਰਹੇ ਹੋ ਉੱਤੇ, ਉੱਪਰ ਕੰਮ ਕਰ ਰਹੇ ਆ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਆ ਘਰੇ ਹੀ, ਅੱਜ ਗੰਗਾਨਗਰ ਜਾ ਕੇ ਆਵਾਂਗੇ ਸ਼ਾਇਦ। ਸਰਬੱਤ ਹੋਣੀ ਤਿਆਰ ਹੋ ਗਿਆ। ਸਰਬੱਤ ਕੀ ਕਰਦਾ?
ਜੁੱਤੇ ਨੂੰ ਪਾਲਿਸ਼ ਕਰਦਾ।
ਜੁੱਤੇ ਨੂੰ ਪਾਲਿਸ਼ ਵੇਖੋ ਕਿਵੇਂ ਹੋ ਰਹੀ। ਜੁੱਤੇ ਨੂੰ ਪਾਲਿਸ਼ ਵੇਖੋ ਕਿਵੇਂ ਹੋ ਰਹੀ, ਕੱਪੜਾ ਗਿੱਲਾ ਕਰਕੇ ਸਰਬੱਤ ਪਾਲਿਸ਼ ਕਰ ਰਿਹਾ। ਸਮਰ ਤੂੰ ਕਰ ਲਈ ਪਾਲਿਸ਼? ਚਲੋ ਜੀ, ਤਿਆਰ ਹੋ ਗਿਆ ਸਮਰ ਤੇ ਸਰਬੱਤ। ਮੇਰੇ ਬੂਟ ਜਰਾਬਾਂ ਨਹੀਂ, ਮੈਂ ਹੀ ਪਾਉਣਾ। ਸੋ ਗੁਰਮੁਖ ਪਿਆਰਿਓ, ਸਮਰ ਤੇ ਸਰਬੱਤ ਦਾ ਕੱਲ ਟੈਸਟ ਹੋਇਆ। ਪੜ੍ਹਦੇ ਪੁੜ੍ਹਦੇ ਤਾਂ ਘੱਟ ਹੀ ਇਹ, ਪਰ ਦੇਖੋ 10 ਚੋਂ 10 ਪੂਰੇ ਪੂਰੇ ਨੰਬਰ ਲੈ ਕੇ ਆਉਂਦੇ ਆ। 10 ਚੋਂ 10, ਇੱਕ ਵੀ ਗਲਤੀ ਨਹੀਂ ਹੋਈ। ਸਰਬੱਤੇ ਦੇ ਵੀ 10 ਚੋਂ 10, ਹੈਨਾ? ਪੜ੍ਹਦੇ ਤਾਂ ਹੈ ਨਹੀਂ ਤੁਸੀਂ, ਨੰਬਰ ਕਿਵੇਂ ਆ ਜਾਂਦੇ ਆ? ਪਤਾ ਨਹੀਂ ਕਿਵੇਂ ਨੰਬਰ ਆ ਜਾਂਦੇ ਆ।
ਬਾਬੇ ਨੇ ਮੰਤਰ ਮਾਰਿਆ।
ਹਾਂ, ਮੰਤਰ ਚੱਲ ਰਿਹਾ, ਮੰਤਰ।
ਜਾਦੂ ਮੰਤਰ ਕੀਤਾ ਸੀ।
ਜਾਦੂ ਮੰਤਰ ਨਾਲ ਆਉਂਦੇ ਨੰਬਰ। ਸਰਬੱਤ ਕਹਿੰਦੀ ਜਾਦੂ ਮੰਤਰ ਨਾਲ ਆਉਂਦੇ ਆ ਨੰਬਰ। ਜਾਦੂ ਮੰਤਰ ਕੀ ਕਰਦਾ ਮੈਂ? ਉਹ ਕਰਨ ਵਾਲਾ ਉਹ ਸਰਬੱਤ ਵੈਸਲੀਨ ਲਾਉਣ ਵਾਲੀ ਬਹੁਤ ਬੁੱਗੇ ਤੇ।
ਮੇਰੇ।
ਤੇਰੇ ਠੀਕ ਹੈ। ਸਰਬੱਤ ਦੇ ਲਾ ਕੇ ਆ ਜਾ ਭੱਜ। ਅੱਜ ਅਸੀਂ ਆਏ ਆ ਗੰਗਾਨਗਰ। ਸਾਡੇ ਘਰ ਦੇ ਨਾਲ ਜਿਹੜੇ ਰਹਿੰਦੇ ਆ ਬਜ਼ੁਰਗ, ਸਾਡੇ ਘਰ ਦੇ ਮਗਰਲੇ ਪਾਸੇ, ਆਪਣੇ ਘਰ ਦੇ ਮਗਰ ਜਿਨ੍ਹਾਂ ਦਾ ਘਰ ਹੈ, ਉਹ ਬਿਮਾਰ ਸੀ। ਉਹਨਾਂ ਦਾ ਬੇਟਾ ਕਹਿੰਦਾ ਇਹਨਾਂ ਨੂੰ ਗੰਗਾਨਗਰ ਲੈ ਕੇ ਜਾਣਾ, ਦਵਾਈ ਦਵਾ ਕੇ ਲਿਆਉਣੀ ਹੈ। ਉਹਨਾਂ ਨਾਲ ਆਏ ਆ। ਤੇ ਹੁਣ ਮੈਂ ਗੱਡੀ 'ਚ ਬੈਠਾ, ਉੱਥੇ ਜਾ ਕੇ ਆਇਆ। ਉਹਨਾਂ ਦਾ ਨੰਬਰ ਹਜੇ 40ਵਾਂ ਨੰਬਰ ਸੀਗਾ ਤੇ ਕਾਫੀ ਲੰਮਾ ਪਿਆ ਸੀ, 20 ਨੰਬਰ ਚੱਲ ਰਿਹਾ ਸੀ। ਤੇ ਮੈਂ ਗੱਡੀ 'ਚ ਬਹਿ ਗਿਆ ਕੇ ਆਰਾਮ ਨਾਲ ਬੁੱਕ ਪੜ੍ਹ ਰਿਹਾ ਸੀ ਮੈਂ। ਆਹ ਜਿਹੜੀ ਇਹ ਬੁੱਕ ਬਹੁਤ ਵਧੀਆ ਪੜ੍ਹ ਰਿਹਾ ਸੀ ਮੈਂ, do epic shit, Ankur Warikoo ਜੀ ਦੀ ਲਿਖੀ ਹੋਈ ਹੈ। ਬਹੁਤ ਗਿਆਨ ਵਾਲੀਆਂ ਗੱਲਾਂ ਇਹਦੇ ਵਿੱਚ। ਮੈਂ ਪੜ੍ਹ ਰਿਹਾ ਸੀ, ਹੁਣੇ ਹਟਿਆ। ਮੈਂ ਇਹ ਪੜ੍ਹਤੀ, ਮੈਨੂੰ ਲੱਗਦਾ ਵਾਹਵਾ ਪੜ੍ਹਤੀ। ਗੱਡੀ 'ਚ ਬੈਠੇ ਬੈਠੇ ਨੇ ਮੈਂ ਪੜ੍ਹਤੀ। ਇਹ ਆ ਦੇਖੋ, ਇੱਥੇ ਛੱਡਿਆ ਮੈਂ ਇੱਥੇ। ਇਹ ਗਲਤੀ ਪੜ੍ਹ ਰਿਹਾ ਸੀ ਮੈਂ, ਆਹ ਗਲਤੀ 16ਵੀਂ ਗਲਤੀ, 17ਵੀਂ ਗਲਤੀ।
ਮੈਂ 50 ਪੇਜ ਪੜ੍ਹਤੇ ਇਹਦੇ, ਮੈਂ ਸਵੇਰੇ ਨਾਲ ਹੀ ਲਿਆਇਆ ਸੀ, ਮੈਨੂੰ ਵਧੀਆ ਲੱਗੀ ਇਹ ਤੇ ਮੈਂ ਪੜ੍ਹਤੀ ਇਹ 50 ਪੇਜ ਪੜ੍ਹਤੇ, ਬਹੁਤ ਵਧੀਆ ਲੱਗੀ। ਬਾਕੀ ਸਾਰੀ ਪੜ੍ਹ ਦੂੰਗਾ ਮੈਂ। ਹੁਣ ਬੈਠਾ ਇੱਥੇ, ਬਸ ਜਾਣਾ ਹੁਣ, ਉਹਤੋਂ ਬਾਅਦ ਘਰੇ ਜਾਵਾਂਗੇ, ਕੁਛ ਖਾ ਪੀ ਕੇ ਉਹਨੇ ਥੋੜ੍ਹਾ ਜਿਹਾ 5-7 ਮਿੰਟ ਘੁੰਮ ਕੇ ਬਾਹਰ, ਫਿਰ ਆ ਕੇ ਪੜ੍ਹੂੰਗਾ ਮੈਂ ਇਹਨੂੰ। 100 ਪੇਜ ਪੜ੍ਹ ਦੂੰਗਾ ਮੈਂ ਇਸ ਬੁੱਕ ਦਾ। ਦੇਖਦੇ ਹਾਂ ਕੀ ਬਣਦਾ ਅੱਗੇ। ਬਸ ਉੱਧਰੋਂ ਉਹਨਾਂ ਦਾ ਵੀ ਨੰਬਰ ਆ ਗਿਆ ਹੋਊਗਾ, ਡਾਕਟਰ ਨੂੰ ਮਿਲ ਲਏ ਹੋਣੇ ਆ, ਫਿਰ ਜਾਣਾ ਘਰ। ਗੁਰਮੁਖ ਪਿਆਰਿਓ, ਗੱਡੀ 'ਚ ਬੈਠੇ ਆ ਤੇ ਉਹ ਕਿੰਨਾ ਉੱਚਾ ਬੰਦਾ ਦੇਖੋ ਕੰਮ ਕਰ ਰਹੇ ਆ। ਦੇਖੋ ਉੱਧਰ ਕਿੰਨੇ ਉੱਚੇ ਬੰਦੇ ਕੰਮ ਕਰ ਰਹੇ ਆ, ਉਹ ਉੱਤੇ ਉੱਪਰ ਕੰਮ ਕਰ ਰਹੇ ਆ। ਉਹਨਾਂ ਦੀ ਵੀ ਕਮਾਈ ਹੈ, ਇੰਨੀ ਉੱਚੀ ਕੰਮ ਕਰ ਰਹੇ ਵਿਚਾਰੇ, ਬਹੁਤ ਰਿਸਕੀ ਕੰਮ ਕਰ ਰਹੇ ਆ। ਗੰਗਾ ਨਗਰ ਆਏ ਆ ਜੀ ਅੱਜ ਕੁਲਚਾ ਖਾਣ ਲੱਗੇ ਆ। ਕੁਲਚੇ ਕਹਿੰਦੇ ਨੇ ਇਹਨੂੰ, ਹੈਂ? ਕੁਲਚਾ ਕਹਿੰਦੇ ਨੇ ਇਹਨੂੰ, ਕੁਲਚਾ ਕੁਲਚਾ ਕਰ ਰਹੇ ਜੀ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ। ਸਮਰ ਤੇ ਨਾਨਕ ਗਏ ਰਹਿਰਾਸ ਕਰਨ, ਸ਼ਾਮਾਂ ਪੈ ਗਈਆਂ, ਹੁਣ ਪਹੁੰਚੇ ਹਾਂ ਘਰ। ਉਹ ਸਬਜ਼ੀ ਗੱਡੀ 'ਚ ਸਬਜ਼ੀ ਪਈ ਆ ਮੈਂ, ਬੈਂਗਣ ਕਾ ਭੜਥਾ, ਮੇਰੀ ਫੇਵਰੇਟ ਸਬਜ਼ੀ ਬੈਂਗਣ ਕਾ ਭੜਥਾ।
ਕਾਹਦੀ ਹੈ? ਸੁੰਡੀਆਂ ਵਾਲੇ ਵਿੱਚ ਕੀੜੇ ਨਿਕਲੇ ਵੱਡੇ ਵੱਡੇ।
ਨਹੀਂ ਨਹੀਂ, ਕੀੜੇ ਹੈ ਨਹੀਂਗੇ, ਕੱਢ ਕੇ ਬਣਾਓ, ਹੁਣੇ ਖਾਣੀ ਹੈ ਮੈਂ ਸ਼ਾਮ ਨੂੰ। ਸੋ ਗੁਰਮੁਖ ਪਿਆਰਿਓ, ਦੋ ਪ੍ਰੋਡਕਟ ਮੰਗਾਏ ਅੱਜ। ਇੱਕ ਆਹ ਮੰਗਾਇਆ ਲਾਈਟ ਸੈਂਸਰ ਵਾਲੀ ਵਾਸ਼ਰੂਮ ਵਾਸਤੇ, ਦੋ ਮੰਗਾਈਆਂ ਇਹਦੇ ਨਾਲ ਦੀਆਂ, ਤੇ ਇੱਕ ਹੋਰ ਕੀ ਚੀਜ਼ ਮੰਗਾਈ ਹੈ?
ਉਹ ਪਈ ਇੱਕ।
ਹਾਂ, ਇੱਕ ਆਹ ਪਈ, ਦੋ ਮੰਗਾਈਆਂ ਇਹਦੇ ਨਾਲ ਦੀਆਂ। ਵਧੀਆ ਚੀਜ਼ ਹੈ, ਗੁੱਡ ਪ੍ਰੋਡਕਟ,
ਕਿਹੜਾ ਟੁੱਟਾ?
ਇਹਦੀ ਨਾ ਰੋਟਰੀ ਕਾਰਡ ਮਿਲਿਆ।
ਵਧੀਆ ਪ੍ਰੋਡਕਟ ਹੈ। ਮੈਂ ਕਿਹਾ ਸੈਂਸਰ ਵਾਲੀ ਹੈ, ਮੈਗਨੇਟ ਵਾਲੀ,
ਪਾਪਾ ਜੀ
ਜਦੋਂ ਬੰਦਾ ਮੂਹਰੇ ਜਾ ਵੜੂਗਾ ਤਾਂ ਜਗ ਜੂਗੀ ਇਹ। ਹਾਂਜੀ,
ਆ ਦੇਖੋ।
ਚਲੋ ਪਾਓ ਪ੍ਰਸ਼ਾਦਾ ਛਕੀਏ।
ਆ
ਹੁਣ ਲੱਗੀ ਕੱਟਣ ਪਪੀਤਾ, ਇੱਥੇ ਕਿੱਥੇ ਨਹੀਂ ਕੱਟਦੀ,
ਉਹ ਮੈਂ ਭਾਂਡਾ ਧੋਣੀ।
ਕੱਦੂ ਕੱਟਣ ਲੱਗੀ ਆ, ਨਾਰੀਅਲ ਪਾਣੀ।
ਹੁਣ ਪਪੀਤਾ ਕੱਟਣ ਲੱਗੀ ਸੀ ਮੈਂ, ਫਿਰ ਪ੍ਰਸ਼ਾਦਾ ਛਕਾਂਗੇ। ਅੱਖਾਂ ਵਿੱਚ ਲਾਈਟ ਵੱਜ ਰਹੀ। ਸਮਰ ਜਾ ਵੜਾ ਤੂੰ, ਨਾਨਕ ਫਿਰ ਪ੍ਰਸ਼ਾਦਾ ਛਕ ਲੈ ਜਾ ਕੇ ਜਾ, ਬਾਅਦ ਚ ਹੁਣ ਤੜਕੇ ਵਜਾ ਲਿਓ, ਹੁਣ ਵੇਲੇ ਟਾਈਮ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਕਰਨ ਲੱਗਿਆ ਕੀਰਤਨ 10 ਮਿੰਟ। ਸਮਰ ਢੋਲਕੀ ਵਜਾਊਗਾ।
ਜਿਵੇਂ ਜਿਵੇਂ ਨੇੜੇ ਨੂੰ ਸਿਆਲ ਆਈ ਜਾਂਦਾ ਏ, ਗੁਰੂ ਜੀ ਦੇ ਲਾਲਾ ਦਾ ਖਿਆਲ ਆਈ ਜਾਂਦਾ ਏ।
ਕਿਹੜੀ ਧਾਰਨਾ ਪੜ੍ਹੀ ਦੱਸ ਦੁਬਾਰਾ ਫਿਰ।
ਜਿਵੇਂ ਜਿਵੇਂ ਨੇੜੇ ਨੂੰ ਸਿਆਲ ਆਈ ਜਾਂਦਾ ਏ, ਗੁਰੂ ਜੀ ਦੇ ਲਾਲਾ ਦਾ ਖਿਆਲ ਆਈ ਜਾਂਦਾ ਏ।
ਦੱਸਿਓ ਕਿਵੇਂ ਲੱਗੀ ਸਰਬੱਤ ਦੀ ਆਵਾਜ਼? ਬਹੁਤ ਸੋਹਣਾ ਗਾਇਆ ਸਰਬੱਤ। ਚੱਲ ਵੀ ਬਹਿ ਜਾ ਜੁੰਟੇ ਤੇ।
ਇਹਦੀ ਆਵਾਜ਼।
ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਕਰਦੇ ਹਾਂ ਰੈਸਟ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਏ ਤੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਰਨਾ?
ਹੁਣ ਲੱਗੀ।